ਸਰਕਾਰ ਇਹ ਦਾਅਵਾ ਕਰਦੀ ਹੈ ਕਿ ਕਿਸਾਨ ਸਾਡੇ ਕੋਲ ਖੁਦ ਚੱਲ ਕੇ ਆ ਰਹੇ ਨੇ ਕਿ ਸਾਡੀ ਜ਼ਮੀਨ ਅਕਵਾਇਰ ਕਰੋ, ਸਾਡੀ ਜ਼ਮੀਨ ਤੁਸੀਂ ਲੈ ਲਓ, ਕਿਉਂਕਿ ਖੇਤੀ ਹੁਣ ਲਾਹੇਵੰਦ ਧੰਦਾ ਨਹੀਂ ਹੈ, ਆਂਦੇ ਸਮੇਂ ਦੇ ਵਿੱਚ ਇਹ ਹੋਰ ਨੁਕਸਾਨਦਾਇਕ ਹੋਏਗਾ ਤੇ ਜੇ ਜ਼ਮੀਨਾਂ ਦਾ ਸਹੀ ਸਾਨੂੰ ਮੁੱਲ ਮਿਲ ਰਿਹਾ ਹੈ ਬਿਨਾਂ ਕਿਸੇ ਫਰਾਡ ਤੋਂ, ਬਿਨਾਂ ਕਿਸੇ ਬਿਲਡਰ ਦੀ ਵਿਚੋਲਗੀ ਤੋਂ, ਤੇ ਇਹ ਤੋਂ ਵਧੀਆ ਤਾਂ ਕੋਈ ਗੱਲ ਹੀ ਨਹੀਂ ਹੋ ਸਕਦੀ।
ਗਵਰਨਮੈਂਟ ਪਬਲਿਕ ਡੋਮੇਨ 'ਚ ਤਾਂ ਲਿਆਵੇ ਵੀ ਕਿੰਨੇ ਲੋਕ ਸਹਿਮਤ ਨੇ। ਡਾਟਾ ਕੋਈ ਨਹੀਂ ਆ ਰਿਹਾ, ਕੋਈ ਇਨਫੋਰਮੇਸ਼ਨ ਨਹੀਂ ਆ ਰਹੀ, ਸਿਰਫ ਇੱਕ ਗੁੰਮਰਾਹ ਕਰੂ ਝੂਠ ਹੈ ਔਰ ਉਸ ਪਾਲਿਸੀ ਦੇ ਜਿਹਦੇ ਕੋਈ ਪੈਰ ਨਹੀਂ। ਭਗਵੰਤ ਮਾਨ ਸਾਹਿਬ ਨੂੰ ਇੱਕ ਰਿਕੁਐਸਟ ਕਰਨਾ ਚਾਹੁੰਦੇ ਆ, ਤੁਹਾਡਾ ਸਿਆਸੀ ਕਤਲ ਕਰਾਊਗੀ ਇਹ ਪਾਲਿਸੀ, ਦੇਖ ਲਓ ਵੀ ਤੁਸੀਂ ਇਸ ਤੇ ਕਿ ਨਹੀਂ ਤਾਂ ਮੋਦੀ ਸਾਹਿਬ ਵਾਂਗ ਫਿਰ ਤੁਸੀਂ ਤਿੰਨ ਸੌ ਅਠੱਤਰ ਦਿਨਾਂ ਬਾਅਦ ਮਾਫੀ ਮੰਗ ਕੇ ਖਹਿੜਾ ਛੁਡਾਓਗੇ। ਪਹਿਲਾਂ ਹੀ ਬੇਨਤੀ ਹੈ, ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਇਹਦੇ ਚੋਂ ਪਾਸੇ ਹਟ ਜਾਓ।
ਵਿਰੋਧੀ ਧਿਰਾਂ ਇਹ ਵੀ ਇਲਜ਼ਾਮ ਲਾ ਰਹੀਆਂ ਨੇ, ਕੋਈ ਸੋਸ਼ਲ ਮੀਡੀਆ ਤੇ ਇਹ ਚੀਜ਼ਾਂ ਵਾਇਰਲ ਵੀ ਹੋ ਰਹੀਆਂ ਨੇ ਰਵਿੰਦਰ ਸਿੰਘ ਜੀ, ਕਿ ਹੁਣ ਸਰਕਾਰ ਵੱਲੋਂ ਸੋਸ਼ਲ ਮੀਡੀਆ ਇਨਫਲੂਐਂਸਰ ਨੂੰ ਇਹ ਕਿਹਾ ਜਾ ਰਿਹਾ ਹੈ ਕਿ ਇਸ ਪਾਲਿਸੀ ਦੇ ਹੱਕ ਦੇ ਵਿੱਚ ਬੋਲੋ, ਔਰ ਇਹ ਕਿਤੇ ਨਾ ਕਿਤੇ ਜਿਸ ਤਰ੍ਹਾਂ ਦੀ ਵਾਰ-ਵਾਰ ਸ਼ਬਦਾਵਲੀ ਵਰਤੀ ਜਾਂਦੀ ਹੈ ਰਵਿੰਦਰ ਸਿੰਘ ਜੀ, ਇਹ ਲੱਗ ਰਿਹਾ ਕਿ ਕਿਸਾਨਾਂ ਨੂੰ ਕਿਸਾਨ ਆਗੂਆਂ ਦੇ ਅਗੇਂਸਟ ਕਰਨ ਦੀ ਵੀ ਇੱਕ ਗੱਲ ਹੈਗੀ ਹੈ ਕਿ ਤੁਹਾਡਾ ਭਲਾ ਇਹੀ ਲੋਕ ਨਹੀਂ ਹੋਣ ਦਿੰਦੇ।
ਕਲਪਨਾ ਦੀ ਜਿਹੜੀ ਦੁਨੀਆ ਹੈ ਸੋਸ਼ਲ ਮੀਡੀਆ ਦੇ ਇਨਫਲੂਐਂਸਰ ਰਾਹੀਂ, ਇਹਦੇ 'ਚ ਜ਼ਮੀਨ ਆਸਮਾਨ ਦਾ ਫਰਕ ਹੈ।
ਹੂੰ
ਅਸੀਂ ਲੋਕਾਂ 'ਚ ਜਾਵਾਂਗੇ, ਲੋਕਾਂ ਨੂੰ ਇਹ ਦੱਸਾਂਗੇ ਕਿ ਇਹ ਡਿਵੈਲਪਮੈਂਟ ਮਾਡਲ Punjab ਨੂੰ ਨਹੀਂ ਚਾਹੀਦਾ।
ਹੂੰ ਹਾਂ ਹੂੰ ਹੂੰ।
ਲੋਕ ਸਾਥ ਦੇਣਗੇ ਤਾਂ ਇਹ ਪਾਲਿਸੀ ਰੱਦ ਕਰਾਵਾਂਗੇ, ਇੱਕ ਇੰਚ ਫਿਰ ਜ਼ਮੀਨ ਜਾਣਗੇ।